ਦੋਸਤੋ, ਕਿਸਨੇ ਉਲੰਘਣਾ ਕੀਤੀ ਸੀਜ਼ ਫਾਇਰ ਦੀ? ਭਾਰਤ ਵੱਲੋਂ ਆਖਿਆ ਗਿਆ ਕਿ ਪਾਕਿਸਤਾਨ ਨੇ ਤਿੰਨ ਘੰਟਿਆਂ ਤੋਂ ਵੀ ਘੱਟ ਸਮੇਂ 'ਚ ਪਾਕਿਸਤਾਨ ਨੇ ਤੋੜਿਆ ਸੀਜ਼ ਫਾਇਰ। ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਕਰਵਾਇਆ ਸੀ ਸੀਜ਼ ਫਾਇਰ। ਦੋਵਾਂ ਦੇਸ਼ਾਂ ਵਿੱਚ ਬਣੀ ਸੀ ਸਹਿਮਤੀ। ਭਾਰਤ ਦੀ ਮੌਜੂਦਾ ਕੂਟਨੀਤੀ ਤੇ ਵੀ ਉੱਠੇ ਸਵਾਲ। ਕਿਉਂ ਭਾਰਤ ਦੇ ਲੋਕਾਂ ਨੂੰ ਯਾਦ ਆਈ ਇੰਦਰਾ ਗਾਂਧੀ, ਇਸ ਤੇ ਵੀ ਗੱਲ ਕਰਾਂਗੇ। ਆਓ ਦੋਸਤੋ, ਹੁਣ ਗੱਲ ਕਰ ਲੈਂਦੇ ਹਾਂ ਕਿ ਦਸ ਮਈ ਸ਼ਨੀਵਾਰ ਸ਼ਾਮ ਦੇ ਪੰਜ ਵਜੇ ਜਦੋਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਹ ਐਲਾਨ ਕੀਤਾ ਹੈ ਕਿ ਪਾਕਿਸਤਾਨ ਅਤੇ ਭਾਰਤ ਵਿੱਚ ਸੀਜ਼ ਫਾਇਰ ਨੂੰ ਲੈ ਕੇ ਸਹਿਮਤੀ ਬਣ ਗਈ ਹੈ। ਇਸ ਖਬਰ ਨੂੰ ਸੁਣ ਕੇ ਲੋਕਾਂ ਨੂੰ ਬੜਾ ਸੁੱਖ ਦਾ ਸਾਹ ਆਇਆ। ਆਓ ਇਸ ਤੋਂ ਅੱਗੇ ਗੱਲ ਕਰ ਲੈਂਦੇ ਹਾਂ ਕਿ ਭਾਰਤ ਦੇ ਵਿਦੇਸ਼ ਮੰਤਰੀ ਵਿਕਰਮ ਮਿਸਰੀ ਨੇ ਇੱਕ ਸੰਖੇਪ ਬਿਆਨ ਵਿੱਚ ਕਿਹਾ ਕਿ ਸੀਜ਼ ਫਾਇਰ ਤੇ ਸਹਿਮਤੀ ਬਣ ਗਈ ਹੈ। ਉਹਨਾਂ ਨੇ ਕਿਹਾ ਕਿ ਪਾਕਿਸਤਾਨ ਦੇ ਡਾਇਰੈਕਟਰ ਜਨਰਲ ਆਫ ਮਿਲਟਰੀ ਨੇ ਭਾਰਤੀ ਸਮੇਂ ਅਨੁਸਾਰ ਦੁਪਹਿਰ ਦੇ ਤਿੰਨ ਵੱਜ ਕੇ ਪੈਂਤੀ ਮਿੰਟ ਤੇ ਭਾਰਤ ਦੇ Director General of Military Operation ਨੂੰ ਫੋਨ ਕੀਤਾ ਕਿ ਦੋਵਾਂ ਵਿਚਕਾਰ ਇਹ ਸਹਿਮਤੀ ਬਣੀ ਹੈ ਕਿ ਭਾਰਤੀ ਸਮੇਂ ਯਾਨੀ ਕਿ ਸ਼ਾਮ ਪੰਜ ਵਜੇ ਦੋਵਾਂ ਧਿਰਾਂ ਜ਼ਮੀਨੀ, ਹਵਾ ਅਤੇ ਸਮੁੰਦਰ ਤੇ ਹਰ ਤਰ੍ਹਾਂ ਦੀ ਗੋਲੀਬਾਰੀ ਅਤੇ ਫੌਜੀ ਕਾਰਵਾਈ ਬੰਦ ਕਰ ਦੇਣੀ ਆ। ਆਓ ਇੱਥੇ ਅੱਗੇ ਗੱਲ ਕਰਦੇ ਹਾਂ। ਪਰ ਤਿੰਨ ਘੰਟੇ ਵੀ ਨਹੀਂ ਲੰਘੇ ਜਦੋਂ ਮੁੜ ਪਾਕਿਸਤਾਨ ਵੱਲੋਂ ਜੰਮੂ ਕਸ਼ਮੀਰ ਅਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਪਾਕਿਸਤਾਨੀ ਡਰੋਨ ਦੇਖੇ ਗਏ। ਜੰਮੂ ਕਸ਼ਮੀਰ ਸਰਹੱਦ ਤੇ ਗੋਲੀਬਾਰੀ ਮੁੜ ਸ਼ੁਰੂ ਹੋ ਗਈ। ਇਸ ਨੂੰ ਲੈ ਕੇ ਫਿਰ ਇੱਕ ਵਾਰ ਬਲੈਕ ਆਊਟ ਸਾਇਰਨ ਵੱਜਣੇ ਸ਼ੁਰੂ ਹੋ ਗਏ, ਜਿਵੇਂ ਕਿ ਬਾਰਾਮੂਲਾ ਅਤੇ ਚੰਬਾ ਵਿੱਚ ਭਾਰੀ ਗੋਲੀਬਾਰੀ ਚੱਲੇ ਜਾਣ ਦੀ ਖਬਰ ਹੈ, ਜਦੋਂ ਕਿ ਰਜੌਰੀ ਵਿੱਚ ਵੀ ਪੂਰੀ ਤਰ੍ਹਾਂ ਬਲੈਕ ਆਊਟ ਰਿਹਾ। ਪੰਜਾਬ ਰਾਜਸਥਾਨ ਵਿੱਚ ਵੀ ਬਲੈਕ ਆਊਟ ਦੀਆਂ ਖਬਰਾਂ ਨੇ। ਸੋ ਦੋਸਤੋ, ਇਹ ਸੁਣ ਕੇ ਤੁਹਾਡੇ ਲਈ ਵੀ ਹੈਰਾਨੀ ਹੋਣੀ ਹੈ ਕਿ ਇੱਕ ਪਾਸੇ ਸੀਜ਼ ਫਾਇਰ ਨੇ ਦੁਨੀਆ ਭਰ ਵਿੱਚ ਭਾਵੇਂ ਭਾਰਤੀ ਭਾਵੇਂ ਪਾਕਿਸਤਾਨੀ ਲੋਕਾਂ ਦੇ ਅੰਦਰ ਖੁਸ਼ੀ ਦੀ ਲਹਿਰ ਲਿਆਂਦੀ ਕਿ ਚਲੋ ਇਹ ਜੋ ਸੀਜ਼ ਫਾਇਰ ਹੋਇਆ, ਇਹ ਸੁਖਾਵਾਂ ਮਾਹੌਲ ਬਣਿਆ, ਇਹ ਠੀਕ ਹੈ, ਜਦੋਂ ਕਿ ਦੋਵੇਂ ਧਿਰਾਂ ਵਿੱਚ ਬਾਰਾਂ ਮਈ ਦੁਪਹਿਰ ਬਾਰਾਂ ਵਜੇ ਮੁੜ ਚਰਚਾ ਹੋਣ ਦੀ ਵੀ ਖਬਰ ਹੈ। ਅਗਰ ਭਾਰਤ ਦੀ ਕੂਟਨੀਤੀ ਤੇ ਗੱਲ ਕੀਤੀ ਜਾਵੇ ਅਕਸਰ ਇਹ ਕਿਹਾ ਜਾਂਦਾ ਕਿ ਤੀਸਰੀ ਧਿਰ ਨੂੰ ਜਿਹੜਾ ਭਾਰਤ ਸਵੀਕਾਰ ਨਹੀਂ ਕਰੇਗਾ, ਨਹੀਂ ਮੰਨੇਗਾ, ਜਦੋਂ ਕਿ ਟਰੰਪ ਨੇ ਕਿਹਾ ਕਿ ਸਾਰੀ ਰਾਤ ਗੱਲ ਕਰਦਿਆਂ ਨੂੰ ਲੰਘ ਗਈ। ਇਹ ਸਮਾਚਾਰ ਦਾ ਐਲਾਨ ਵੀ ਟਰੰਪ ਵੱਲੋਂ ਕੀਤਾ ਗਿਆ ਕਿ ਦੋਵੇਂ ਧਿਰਾਂ ਨੇ ਸੀਜ਼ ਫਾਇਰ ਲਈ ਸਹਿਮਤੀ ਦੇ ਦਿੱਤੀ ਹੈ। ਜਦੋਂ ਕਿ ਮੋਦੀ ਸਰਕਾਰ ਨੇ ਇਤਨੀ ਕਾਹਲੀ ਕੀਤੀ, ਇਸ ਤੇ ਦੇਸ਼ ਦੇ ਵਿੱਚ ਵਿਚਾਰਵਾਨ ਜਿਹੜੇ ਲੋਕ ਆ ਉਹ ਚਰਚਾ ਕਰਦੇ ਨੇ ਕਿ ਵਿਰੋਧੀ ਧਿਰ ਨੂੰ ਵੀ ਭਰੋਸੇ ਵਿੱਚ ਲੈਣ ਦੀ ਲੋੜ ਨਹੀਂ ਸਮਝੀ। ਇਸ ਤੇ ਵਿਰੋਧੀ ਧਿਰ ਦਾ ਕੀ ਪ੍ਰਤੀਕਰਮ ਹੋਵੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਭਾਵੇਂ ਕਿ ਇਸ ਜੰਗ ਨੂੰ ਲੈ ਕੇ ਸਾਰਾ ਦੇਸ਼ ਇਕਮੁੱਠ ਹੈ। ਭਾਰਤ ਦੇ ਲੋਕਾਂ ਨੂੰ ਕਿਉਂ ਯਾਦ ਆਈ ਇੰਦਰਾ ਗਾਂਧੀ, ਆਓ ਇਸ ਤੇ ਵੀ ਗੱਲ ਕਰ ਲੈਂਦੇ ਹਾਂ। ਉੱਨੀ ਸੌ ਇਕਹੱਤਰ 'ਚ ਭਾਰਤ ਪਾਕਿਸਤਾਨ ਵਿਚਕਾਰ ਜਦੋਂ ਜੰਗ ਚੱਲ ਰਹੀ ਸੀ, ਉਸ ਵੇਲੇ ਵੀ ਅਮਰੀਕਾ ਨੇ ਯੁੱਧ ਰੋਕਣ ਦੀ ਪੇਸ਼ਕਸ਼ ਕੀਤੀ ਸੀ, ਪਰ ਇੰਦਰਾ ਗਾਂਧੀ ਨੇ ਅਮਰੀਕਾ ਦੀ ਇਸ ਪੇਸ਼ਕਸ਼ ਨੂੰ ਠੁਕਰਾ ਦਿੱਤਾ ਸੀ ਤੇ ਆਖਰ ਪਾਕਿਸਤਾਨ ਨੂੰ ਇੰਦਰਾ ਗਾਂਧੀ ਨੇ ਬੜਾ ਤਕੜਾ ਝਟਕਾ ਦਿੱਤਾ ਸੀ, ਜਦੋਂ ਇਸ ਦੇ ਦੋ ਟੋਟੇ ਕਰਕੇ ਪਾਕਿਸਤਾਨ ਤੋਂ ਵੱਖ ਹੋਏ ਖਿੱਤੇ ਨੂੰ ਬੰਗਲਾਦੇਸ਼ ਦਾ ਨਾਂ ਦਿੱਤਾ ਗਿਆ ਸੀ। ਇਸੀ ਵਜ੍ਹਾ ਇੰਦਰਾ ਗਾਂਧੀ ਨੂੰ ਅੱਜ ਯਾਦ ਕੀਤਾ ਗਿਆ। ਸੋ ਦੋਸਤੋ, ਇਹ ਜੋ ਜੰਗ ਚੱਲ ਰਹੀ ਹੈ, ਇਸ ਦੀ ਨੌਬਤ ਬਾਈ ਅਪ੍ਰੈਲ ਨੂੰ ਜੰਮੂ ਕਸ਼ਮੀਰ ਦੇ ਪਹਿਲਗਾਮ ਇਲਾਕੇ ਦੇ ਵਿੱਚ ਜਦੋਂ ਅੱਤਵਾਦੀਆਂ ਨੇ ਸਤਾਈ ਲੋਕਾਂ ਨੂੰ ਮਾਰ ਮੁਕਾਇਆ, ਉਸ ਦਾ ਬਦਲਾ ਲੈਣ ਲਈ ਭਾਰਤ ਨੇ ਦੋ ਹਫ਼ਤਿਆਂ ਬਾਅਦ ਜਾਣੀ ਕਿ ਛੇ ਅਤੇ ਸੱਤ ਮਈ ਦੀ ਵਿਚਕਾਰਲੀ ਰਾਤ ਨੂੰ ਆਪਰੇਸ਼ਨ ਸੰਦੂਰ ਦੇ ਨਾਂ ਤੇ ਪਾਕਿਸਤਾਨ ਤੇ ਪੀਓਕੇ ਕਸ਼ਮੀਰ ਦੇ ਨੌ ਥਾਵਾਂ ਤੇ ਮਿਜ਼ਾਈਲੀ ਹਮਲੇ ਕਰਕੇ ਅੱਤਵਾਦੀਆਂ ਦੇ ਟਿਕਾਣਿਆਂ ਨੂੰ ਤਹਿਸ ਨਹਿਸ ਕਰਨ ਦਾ ਦਾਅਵਾ ਕੀਤਾ ਸੀ। ਇਸ ਹਮਲੇ ਤੋਂ ਬਾਅਦ ਦੋਵਾਂ ਦੇਸ਼ਾਂ ਵਿੱਚ ਤਣਾਅ ਵਧਿਆ ਸੀ। ਭਾਵੇਂ ਕਿ ਦੋਵਾਂ ਦੇਸ਼ਾਂ ਦੇ ਮੀਡੀਏ ਨੇ ਵਧਾ ਚੜ੍ਹਾ ਕੇ ਇੱਕ ਦੂਸਰੇ ਖਿਲਾਫ ਬੜਾ ਕੂੜ ਪ੍ਰਚਾਰ ਕਰਨ ਦਾ ਸਹਾਰਾ ਲਿਆ, ਪਰ ਪਹਿਲਾਂ ਤੋਂ ਲੈ ਕੇ ਹੁਣ ਤੱਕ ਹੋਈਆਂ ਜੰਗਾਂ ਨਾਲ ਕੋਈ ਹੱਲ ਨਹੀਂ ਨਿਕਲਿਆ। ਇਹ ਸੱਚ ਹੈ ਕਿ ਪਿਛਲੇ ਵੀਹ ਪੱਚੀ ਸਾਲਾਂ ਵਿੱਚ ਭਾਰਤ ਨੇ ਤਰੱਕੀ ਕੀਤੀ ਹੈ, ਪਰ ਇਹ ਜੰਗ ਭਾਰਤ ਨੂੰ ਪਿੱਛੇ ਲੈ ਜਾਵੇਗੀ। ਗੋਲੀਬਾਰੀ ਵਿੱਚ ਹੋਏ ਜਾਨੀ ਨੁਕਸਾਨ ਕਾਰਨ ਮਰ ਗਏ ਲੋਕਾਂ ਨੇ ਕਦੇ ਵਾਪਸ ਨਹੀਂ ਮੁੜ ਕੇ ਆਉਣਾ। ਇਸ ਜੰਗ ਤੋਂ ਤੋਬਾ ਹੀ ਕਰਨੀ ਚਾਹੀਦੀ ਹੈ। ਮੁੜ ਉਹ ਦਿਨ ਆਉਣੇ ਚਾਹੀਦੇ ਨੇ ਜਦੋਂ ਕਿ ਬਲੈਕ ਆਊਟ ਦਾ ਸਹਾਰਾ ਨਾ ਲੈਣਾ ਪਵੇ। ਸੋ ਦੋਸਤੋ, ਜੰਗ ਤੋਂ ਤੋਬਾ ਕਰਨ ਵਾਲੇ ਲੋਕ ਰੋਜ਼ਾਨਾ ਸੋਸ਼ਲ ਮੀਡੀਆ ਤੇ ਆਪਣੇ ਵਿਚਾਰ ਪਾਉਂਦੇ ਆ ਕਿ ਉਹਨਾਂ ਤਮਾਸ਼ਬੀਨ ਲੋਕਾਂ ਨੂੰ ਸੇਧ ਦਿੰਦੇ ਆ ਕਿ ਇਹ ਲੜਾਈਆਂ, ਇਹ ਝਗੜੇ ਮਸਲੇ ਦਾ ਹੱਲ ਨਹੀਂ। ਸੋ ਦੋਸਤੋ, BilgaNews Online ਵੱਲੋਂ ਵੀ ਇਹੀ ਸੁਨੇਹਾ ਹੈ ਕਿ ਹਮੇਸ਼ਾ ਹੀ ਮਸਲੇ ਟੇਬਲ ਤੇ ਵਿਚਾਰੇ ਜਾਂਦੇ ਆ, ਕਦੇ ਵੀ ਜੰਗ ਜਿਹੜੀ ਆ ਕਿਸੇ ਮਸਲੇ ਦਾ ਹੱਲ ਨਹੀਂ। ਹੁਣ ਵੀ ਮੁੜ ਟੇਬਲ ਤੇ ਹੀ ਇਹ ਗੱਲ ਜੋ ਸੀਜ਼ ਫਾਇਰ ਨੂੰ ਲੈ ਕੇ ਹੋਈ ਹੈ, ਇਸੇ ਤਰ੍ਹਾਂ ਅਗਾਂਹ ਵੀ ਟੇਬਲ ਤੇ ਮਸਲੇ ਹੱਲ ਹੋਣੇ ਚਾਹੀਦੇ ਸੀ, ਹੋਣੇ ਵੀ ਚਾਹੀਦੇ ਆ। ਇਹ ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਾ, ਇਹ 'ਤੇ ਤੁਸੀਂ ਆਪਣੇ ਕਮੈਂਟ ਬਾਕਸ ਜ਼ਰੂਰ ਦੇ ਸਕਦੇ ਹੋ। ਤੇ ਦੋਸਤੋ, ਤੁਸੀਂ ਵੇਖਦੇ ਰਹੋ BilgaNews Online channel.